ਦੋਸਤੋ, ਮੈਂ ਤੁਹਾਡਾ ਆਪਣਾ ਸਹਿਜਦੀਪ ਸਿੰਘ ਤੇ ਮੈਂ ਤੁਹਾਡੇ ਸਾਹਮਣੇ ਕਵਿਤਾ ਲੈ ਕੇ ਹਾਜ਼ਰ ਹਾਂ। ਤੇ Mangal Matta channel ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰੋ ਇਹ। ਤੇ ਕਵਿਤਾ ਨਾਮ ਹੈਗਾ ਤਿਰੰਗਾ। ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ, ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ। ਇੱਕ ਇੱਕ ਤਾਰ ਤੇਰੀ ਜਾਪੇ ਮੂੰਹੋਂ ਬੋਲਦੀ, ਮੁੱਲ ਹੈ ਆਜ਼ਾਦੀ ਸਦਾ ਲਹੂਆਂ ਨਾਲ ਤੋਲਦੀ। ਉੱਚਾ ਸਾਡਾ ਅੰਬਰ ਤੇ ਝੂਲਦਾ ਨਿਸ਼ਾਨ ਹੈ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਸਾਵਾ ਰੰਗ ਤੇਰਾ ਦੱਸੇ ਸ਼ਾਂਤੀ ਵਧਾਣ ਹੈ, ਭੈਣ ਬਣਾ ਕੇਸਰੀ ਜਾਣਾ ਯੁੱਧ ਜੰਗ ਨੂੰ। ਚਿੱਟਾ ਰੰਗ ਤੇਰਾ ਸਾਡਾ ਸ਼ਾਂਤੀ ਵਧਾਣ ਹੈ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਤਿੰਨੇ ਰੰਗ ਇਕੱਠੇ ਹੋ ਕੇ ਏਕਤਾ ਨੂੰ ਦੱਸਦੇ ਸਾਰੇ, ਤੇਰੀ ਛਾਇਆ ਹੇਠਾਂ ਸਾਰੇ ਭਾਈ ਭਾਈ ਵਸਦੇ। ਚੱਕਰ ਹੈ ਅਸ਼ੋਕ ਦਾ ਵਿਕਾਸ ਸਾਰਾ ਨਿਸ਼ਾਨ ਹੈ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ। ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ, ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ। ਇੱਕ ਇੱਕ ਤਾਰ ਤੇਰੀ ਜਾਪੇ ਮੂੰਹੋਂ ਬੋਲਦੀ, ਮੁੱਲ ਹੈ ਆਜ਼ਾਦੀ ਸਦਾ ਲਹੂਆਂ ਨਾਲ ਤੋਲਦੀ। ਉੱਚਾ ਸਾਡਾ ਅੰਬਰ ਤੇ ਝੂਲਦਾ ਨਿਸ਼ਾਨ ਹੈ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਸਾਵਾ ਰੰਗ ਤੇਰਾ ਦੱਸੇ ਸ਼ਾਂਤੀ ਵਧਾਣ ਹੈ, ਭੈਣ ਬਣਾ ਕੇਸਰੀ ਜਾਣਾ ਯੁੱਧ ਜੰਗ ਨੂੰ। ਚਿੱਟਾ ਰੰਗ ਤੇਰਾ ਸਾਡਾ ਸ਼ਾਂਤੀ ਵਧਾਣ ਹੈ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਤਿੰਨੇ ਰੰਗ ਇਕੱਠੇ ਹੋ ਕੇ ਏਕਤਾ ਨੂੰ ਦੱਸਦੇ ਸਾਰੇ, ਤੇਰੀ ਛਾਇਆ ਹੇਠਾਂ ਸਾਰੇ ਭਾਈ ਭਾਈ ਵਸਦੇ। ਚੱਕਰ ਹੈ ਅਸ਼ੋਕ ਦਾ ਵਿਕਾਸ ਸਾਰਾ ਨਿਸ਼ਾਨ ਹੈ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ। ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ, ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ। ਇੱਕ ਇੱਕ ਤਾਰ ਤੇਰੀ ਜਾਪੇ ਮੂੰਹੋਂ ਬੋਲਦੀ, ਮੁੱਲ ਹੈ ਆਜ਼ਾਦੀ ਸਦਾ ਲਹੂਆਂ ਨਾਲ ਤੋਲਦੀ। ਉੱਚਾ ਸਾਡਾ ਅੰਬਰ ਤੇ ਝੂਲਦਾ ਨਿਸ਼ਾਨ ਹੈ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਸਾਵਾ ਰੰਗ ਤੇਰਾ ਦੱਸੇ ਸ਼ਾਂਤੀ ਵਧਾਣ ਹੈ, ਭੈਣ ਬਣਾ ਕੇਸਰੀ ਜਾਣਾ ਯੁੱਧ ਜੰਗ ਨੂੰ। ਚਿੱਟਾ ਰੰਗ ਤੇਰਾ ਸਾਡਾ ਸ਼ਾਂਤੀ ਵਧਾਣ ਹੈ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਤਿੰਨੇ ਰੰਗ ਇਕੱਠੇ ਹੋ ਕੇ ਏਕਤਾ ਨੂੰ ਦੱਸਦੇ ਸਾਰੇ, ਤੇਰੀ ਛਾਇਆ ਹੇਠਾਂ ਸਾਰੇ ਭਾਈ ਭਾਈ ਵਸਦੇ। ਚੱਕਰ ਹੈ ਅਸ਼ੋਕ ਦਾ ਵਿਕਾਸ ਸਾਰਾ ਨਿਸ਼ਾਨ ਹੈ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ। ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ, ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ। ਇੱਕ ਇੱਕ ਤਾਰ ਤੇਰੀ ਜਾਪੇ ਮੂੰਹੋਂ ਬੋਲਦੀ, ਮੁੱਲ ਹੈ ਆਜ਼ਾਦੀ ਸਦਾ ਲਹੂਆਂ ਨਾਲ ਤੋਲਦੀ। ਉੱਚਾ ਸਾਡਾ ਅੰਬਰ ਤੇ ਝੂਲਦਾ ਨਿਸ਼ਾਨ ਹੈ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਸਾਵਾ ਰੰਗ ਤੇਰਾ ਦੱਸੇ ਸ਼ਾਂਤੀ ਵਧਾਣ ਹੈ, ਭੈਣ ਬਣਾ ਕੇਸਰੀ ਜਾਣਾ ਯੁੱਧ ਜੰਗ ਨੂੰ। ਚਿੱਟਾ ਰੰਗ ਤੇਰਾ ਸਾਡਾ ਸ਼ਾਂਤੀ ਵਿਧਾਨ ਹੈ। ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਤਿੰਨੇ ਰੰਗ ਇਕੱਠੇ ਹੋ ਕੇ ਏਕਤਾ ਨੂੰ ਦੱਸਦੇ ਸਾਰੇ। ਤੇਰੀ ਛਾਇਆ ਹੇਠਾਂ ਸਾਰੇ ਭਾਈ ਭਾਈ ਵਸਦੇ। ਚੱਕਰ ਹੈ ਅਸ਼ੋਕ ਦਾ ਵਿਕਾਸ ਸਾਰਾ ਨਿਸ਼ਾਨ ਹੈ। ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ। ਧੰਨ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ। ਇੱਕ ਇੱਕ ਤਾਰ ਤੇਰੀ ਜਾਪੇ ਮੂੰਹੋਂ ਬੋਲਦੀ, ਮੁੱਲ ਹੈ ਆਜ਼ਾਦੀ ਸਦਾ ਲਹੂਆਂ ਨਾਲ ਤੋਲਦੀ। ਉੱਚਾ ਸਾਡਾ ਅੰਬਰ ਤੇ ਝੂਲਦਾ ਨਿਸ਼ਾਨ ਹੈ। ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਸਾਵਾ ਰੰਗ ਤੇਰਾ ਦੱਸੇ ਸ਼ਾਂਤੀ ਵਿਧਾਨ ਹੈ। ਪਹਿਨ ਬਣਾ ਕੇਸਰੀ ਜਾਣਾ ਯੁੱਧ ਜੰਗ ਨੂੰ, ਚਿੱਟਾ ਰੰਗ ਤੇਰਾ ਸਾਡਾ ਸ਼ਾਂਤੀ ਵਿਧਾਨ ਹੈ। ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਤਿੰਨੇ ਰੰਗ ਇਕੱਠੇ ਹੋ ਕੇ ਏਕਤਾ ਨੂੰ ਦੱਸਦੇ ਸਾਰੇ। ਤੇਰੀ ਛਾਇਆ ਹੇਠਾਂ ਸਾਰੇ ਭਾਈ ਭਾਈ ਵਸਦੇ। ਚੱਕਰ ਹੈ ਅਸ਼ੋਕ ਦਾ ਵਿਕਾਸ ਸਾਰਾ ਨਿਸ਼ਾਨ ਹੈ। ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ। ਧੰਨਵਾਦ।